ਲੋ ਵੀ ਦੋਸਤੋ, ਜਿਨ੍ਹਾਂ ਨੂੰ ਹੈ ਕਮਰ ਦਰਦ ਦੀ ਪ੍ਰੋਬਲਮ, ਬਹੁਤ ਜ਼ਿਆਦਾ ਕਮਰ ਦੇ ਵਿੱਚ ਦਰਦ ਹੁੰਦਾ ਰਹਿੰਦਾ ਹੈ, ਬਥੇਰਾ ਟਰੀਟਮੈਂਟ ਕਰਾ ਲਿਆ, ਬਥੇਰੀਆਂ ਥੈਰੇਪੀਆਂ ਕਰਾ ਲਈਆਂ, ਪਰ ਹਜੇ ਤੱਕ ਕੋਈ ਪ੍ਰੋਬਲਮ ਦਾ ਹੱਲ ਨਹੀਂ ਹੋਇਆ, ਤਾਂ ਦੋਸਤੋ ਘਬਰਾਉਣ ਦੀ ਕੋਈ ਲੋੜ ਨਹੀਂ। ਇੱਕ ਵਾਰੀ ਤੁਸੀਂ ਇਸ ਘਰੇਲੂ ਨੁਸਖੇ ਨੂੰ ਵਰਤ ਕੇ ਦੇਖੋ, ਸੋਨੂੰ ਇੱਕ ਸੌ ਇੱਕ ਪਰਸੈਂਟ ਇਸ ਘਰੇਲੂ ਨੁਸਖੇ ਦੇ ਨਾਲ ਫਾਇਦਾ ਮਿਲਣਾ ਹੈ। ਉਹਦੇ ਵਾਸਤੇ ਤੁਸੀਂ ਨੋਟ ਵੀ ਕਰ ਸਕਦੇ ਹੋ। ਕਰਨਾ ਕੀ ਹੈ? ਸੌ ਗ੍ਰਾਮ ਮੇਥੀ ਦਾਣਾ, ਸੌ ਗ੍ਰਾਮ ਧਾਗਾ ਮਿਸ਼ਰੀ ਤੇ ਪੰਜਾਹ ਗ੍ਰਾਮ ਸੌਂਫ, ਇਹ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਪਾਊਡਰ ਬਣਾ ਕੇ ਕਿਸੇ ਭਾਂਡੇ 'ਚ ਪਾ ਕੇ ਰੱਖ ਲਓ। ਉਦੋਂ ਬਾਅਦ ਕਿਸੇ ਵੀ ਇੱਕ ਟਾਈਮ ਇੱਕ ਚਮਚਾ ਦੁੱਧ ਨਾਲ ਲੈਣਾ ਸ਼ੁਰੂ ਕਰ ਲਓ। ਇਹ ਘਰੇਲੂ ਨੁਸਖਾ ਤੁਸੀਂ ਅਠਾਰਾਂ ਤੋਂ ਲੈ ਕੇ ਵੀਹ ਦਿਨਾਂ ਤੱਕ ਵਰਤੋ, ਰਿਜ਼ਲਟ ਤੁਹਾਨੂੰ ਕੁਛ ਹੀ ਦਿਨਾਂ ਦੇ ਵਿੱਚ ਮਿਲਣਾ ਸ਼ੁਰੂ ਹੋ ਜੂਗਾ। ਅਠਾਰਾਂ ਤੋਂ ਲੈ ਕੇ ਵੀਹ ਦਿਨਾਂ ਦੇ ਵਿੱਚ ਤੁਹਾਨੂੰ ਇਸ ਘਰੇਲੂ ਨੁਸਖੇ ਦੇ ਨਾਲ ਬਹੁਤ ਵੱਡਾ ਫਾਇਦਾ ਮਿਲਣਾ ਹੈ। ਧੰਨਵਾਦ।